ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮਨੁੱਖ ਦੇ ਮਨ ਦੀ ਇਹ ਫਿਤਰਤ ਹੈ ਵੀ ਉਹ ਆਪ ਬੈਠਾ ਤਾਂ ਕਿਤੇ ਹੁੰਦਾ ਏ, ਪਰ ਉਸ ਦਾ ਜਿਹੜਾ ਮਨ ਹੈ ਉਹ ਕਿਤੇ ਹੋਰ ਬੈਠਾ ਹੁੰਦਾ ਏ। ਪਾਤਸ਼ਾਹ ਜੀ ਕਹਿੰਦੇ, ਬਾਬਾ ਫਰੀਦ ਜੀ ਆਪਣੀ ਬਾਣੀ ਦੇ ਵਿੱਚ, ਜਿਨ ਮਨ ਮੁਖ ਹੋਰ ਸੇ ਕਾਢੇ ਕੱਚਿਆ, ਵੀ ਜਿਨ੍ਹਾਂ ਦਾ ਮਨ ਬਾਹਰ ਭਟਕ ਰਿਹਾ ਏ, ਸਰੀਰ ਕਰਕੇ ਉਹ ਗੁਰਦੁਆਰੇ ਬੈਠਾ ਏ, ਤਾਂ ਪਾਤਸ਼ਾਹ ਜੀ ਕਹਿੰਦੇ ਉਹਨਾਂ ਬੰਦਿਆਂ ਦੇ ਹਮੇਸ਼ਾ ਕੰਡੇ ਹੀ ਵੱਜਦੇ ਨੇ। ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ, ਵੀ ਜਿਨ੍ਹਾਂ ਦੇ ਮਨ ਦੇ ਵਿੱਚ ਕੁਝ ਹੋਰ ਹੋਵੇ ਤੇ ਮੁਖ ਦੇ ਵਿੱਚੋਂ ਕੁਝ ਹੋਰ ਬੋਲਦੇ ਹੋਣ, ਵੀ ਮਨ ਦੇ ਵਿੱਚ ਤਾਂ ਕਪਟ ਹੈ, ਛਲ ਹੈ ਤੇ ਮੂੰਹ ਦੇ ਵਿੱਚੋਂ ਤਾਰੀਫ ਦੇ ਬੋਲ ਨਿਕਲਦੇ ਹਨ। ਸੋ ਪਾਤਸ਼ਾਹ ਜੀ ਕਹਿੰਦੇ ਉਹਨਾਂ ਦੇ ਹਮੇਸ਼ਾ ਕੰਡੇ ਵੱਜਦੇ ਹਨ। ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ। ਪਾਤਸ਼ਾਹ ਜੀ ਨੇ ਇਹ ਵੀ ਬਚਨ ਕੀਤਾ, ਕਹਿੰਦੇ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚਿਆ। ਕਹਿੰਦੇ ਦਿਲੋਂ ਮੁਹੱਬਤ ਜਿਨ੍ਹਾਂ ਨੇ ਦਿਲੋਂ ਮੁਹੱਬਤ ਕੀਤੀ, ਪਿਆਰ ਕੀਤਾ, ਇਸ਼ਕ ਕੀਤਾ, ਕਿਸ ਦੇ ਨਾਲ? ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਉਸ ਪਰਮਾਤਮਾ ਦੇ ਨਾਲ ਪਿਆਰ ਕੀਤਾ, ਉਸ ਸੱਚੇ ਦੇ ਨਾਲ ਪਿਆਰ ਕੀਤਾ। ਕਹਿੰਦੇ ਫਿਰ ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਕਹਿੰਦੇ ਜਿਹੜੇ ਉਸ ਪਰਮਾਤਮਾ ਦੇ ਰੰਗ ਦੇ ਨਾਲ ਰੰਗੇ ਜਾਂਦੇ ਨੇ ਨਾ, ਉਹਨਾਂ ਨੂੰ ਫਿਰ ਉਸ ਪਰਮਾਤਮਾ ਦੇ ਦੀਦਾਰ ਹੋ ਜਾਂਦੇ ਨੇ, ਉਹ ਨਿਹਾਲ ਹੋ ਜਾਂਦੇ ਨੇ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਸੇ ਪੂਜੇ ਭਾਰਤੀਏ। ਨਾਲੇ ਬਾਬਾ ਫਰੀਦ ਜੀ ਨੇ ਵੀ ਬੇਨਤੀ ਕਰ ਦਿੱਤੀ, ਕਹਿੰਦੇ ਜਿਨ੍ਹਾਂ ਨੂੰ ਪਰਮਾਤਮਾ ਦਾ ਨਾਂ ਚੇਤੇ ਨਹੀਂ ਨਾ ਆਉਂਦਾ, ਜਿਨ੍ਹਾਂ ਨੂੰ ਪਰਮਾਤਮਾ ਦਾ ਨਾਂ ਵਿਸਰਿਆ ਹੋਇਆ, ਕਦੀ ਉਹਨਾਂ ਨੇ ਯਾਦ ਨਹੀਂ ਕੀਤਾ, ਕਹਿੰਦੇ ਉਹਨਾਂ ਦਾ ਇਹ ਸਰੀਰ ਜਿਹੜਾ ਹੈ ਧਰਤੀ ਤੇ ਨਿਰਾ ਬੋਝ ਹੈ, ਇੱਕ ਭਾਰ ਹੈ। ਸੋ ਗੁਰੂ ਪਿਆਰ ਵਾਲਿਓ, ਜਿੰਨਾ ਕੁ ਸਮਾਂ ਵੀ ਨਿਕਲੇ ਉਸ ਪਰਮਾਤਮਾ ਦੀ ਯਾਦ ਦੇ ਵਿੱਚ ਬੈਠਿਆ ਕਰੋ, ਉਸ ਦਾ ਨਾਮ ਲਿਆ ਕਰੋ, ਬੰਦਗੀ ਕਰਿਆ ਕਰੋ, ਕਿਉਂਕਿ ਇਹ ਜਿਹੜਾ ਤੁਹਾਨੂੰ ਜੀਵਨ ਮਿਲਿਆ ਉਸ ਪਰਮਾਤਮਾ ਦੀ ਦਇਆ ਦੇ ਨਾਲ, ਕਿਰਪਾ ਦੇ ਨਾਲ ਮਿਲਿਆ ਏ। ਕੋਈ ਮਨੁੱਖ ਆਪਣੇ ਆਪ ਨੂੰ ਪੈਦਾ ਨਹੀਂ ਕਰ ਸਕਦਾ। ਜਿਸ ਪਰਮਾਤਮਾ ਦੀ ਬਖਸ਼ਿਸ਼ ਹੋਈ ਹੈ, ਤੁਸੀਂ ਇਸ ਧਰਤੀ ਤੇ ਆਏ ਜੇ, ਤੁਸੀਂ ਇਹ ਜੀਵਨ ਜੀਵ ਰਹੇ ਜੇ, ਉਸ ਦੀ ਹਮੇਸ਼ਾ ਸਿਫਤ ਸਲਾਹ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।